ਸਲੋਕ ਮਹੱਲਾ ਤੀਜਾ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚ ਹੋ ਜਾਏ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਚੌਥੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੀ ਵਾਰ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ। ਸੋ ਵਾਰ ਦੀ ਛੇਵੀਂ ਪੌੜੀ ਦੇ ਨਾਲ ਪਹਿਲਾ ਸ਼ਲੋਕ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਦਾ ਅੰਗ 644 ਦੇ ਉੱਪਰ। ਸੋ ਆਪਣੇ ਸ਼ਲੋਕ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਫਲੀਭੂਤ ਕਰਨੇ ਵਾਲਾ ਹੈ, ਫਲ ਦੇ ਸਹਿਤ ਕਰਨੇ ਵਾਲਾ ਹੈ। ਪਰੰਤੂ ਸ਼ਰਤ ਇਹ ਹੈ ਕਿ ਮਹਾਰਾਜ ਕਹਿੰਦੇ, ਜੇ ਕੋ ਕਰੇ ਚਿਤ ਲਾਏ, ਜੇਕਰ ਕੋਈ ਗੁਰਮੁਖ ਗੁਰੂ ਪਿਆਰਾ ਆਪਣਾ ਚਿੱਤ ਜੋੜ ਕੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਅਥਵਾ ਸਿਮਰਨ ਕਰਨਾ ਕਰੇ, ਕਹਿੰਦੇ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚ ਹੋ ਜਾਏ। ਮਨ ਚਿੰਦਿਆ ਫਲ ਪਾਵਣਾ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਨੇ ਵਾਲਾ ਗੁਰਮੁਖ ਗੁਰੂ ਪਿਆਰਾ ਮਨ ਇੱਛਤ ਫਲਾਂ ਨੂੰ ਪਾਉਣਾ ਕਰਦਾ ਹੈ। ਔਰ ਹਉਮੈ ਵਿੱਚ ਹੋ ਜਾਏ, ਅਰਥਾਤ ਕਿ ਉਸ ਦੇ ਵਿੱਚੋਂ ਹਉਮੈ ਅਥਵਾ ਅਹੰਕਾਰ ਜਾਂ ਘਮੰਡ ਗਰੂਰ ਵੀ ਜਾਂਦਾ ਰਹਿੰਦਾ ਹੈ। ਕਹਿੰਦੇ, ਬੰਧਨ ਤੋੜੈ ਮੁਕਤ ਹੋਏ ਸੱਚੇ ਰਹੈ ਸਮਾਏ। ਬੰਧਨ ਤੋੜੈ ਮੁਕਤ ਹੋਏ, ਉਹ ਆਪਣੇ ਮਨ ਤੋਂ ਮਾਇਆ ਦੇ ਬੰਧਨਾਂ ਨੂੰ, ਐਬਾਂ ਔਗਣਾਂ ਜਾਂ ਵਿਕਾਰਾਂ ਦੇ ਬੰਧਨਾਂ ਨੂੰ ਜਿਉਂਦੇ ਜੀ ਹੀ ਤੋੜਨਾ ਕਰਦਾ ਹੈ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਉਹ ਜੀਵਨ ਮੁਕਤ ਹੋ ਜਾਂਦਾ ਹੈ ਤੇ ਸੱਚੇ ਰਹੈ ਸਮਾਏ, ਸਾਰਾ ਜੀਵਨ ਸੱਚੇ ਪਰਮੇਸ਼ਰ ਦੇ ਵਿੱਚ ਸਮਾਇਆ ਰਹਿੰਦਾ ਹੈ, ਲੀਨ ਰਹਿੰਦਾ ਹੈ। ਕਹਿੰਦੇ, ਇਸ ਜਗ ਮਹਿ ਨਾਮ ਅਲਭ ਹੈ, ਗੁਰਮੁਖੀ ਵਸੈ ਮਨ ਆਏ। ਇਸ ਜਗ ਮਹਿ ਨਾਮ ਅਲਭ ਹੈ, ਅਰਥਾਤ ਕਿ ਇਸ ਜਗਤ ਦੇ ਵਿੱਚ ਕੇਵਲ ਤੇ ਕੇਵਲ ਇੱਕ ਹਰੀ ਪਰਮੇਸ਼ਰ ਜੀ ਦਾ ਨਾਮ ਹੀ ਕੀਮਤੀ ਜਾਂ ਦੁਰਲੱਭ ਹੈ। ਮਹਾਰਾਜ ਕਹਿੰਦੇ, ਗੁਰਮੁਖੇ ਵਸੈ ਮਨ ਆਏ, ਪਰੰਤੂ ਗੁਰਮੁਖਾਂ ਗੁਰੂ ਪਿਆਰਿਆਂ ਦੇ ਆਪ ਆ ਕੇ ਮਨ ਦੇ ਵਿੱਚ ਵਸਣਾ ਕਰਦਾ ਹੈ ਹਰੀ ਪਰਮੇਸ਼ਰ ਜੀ ਦਾ ਨਾਮ। ਕਹਿੰਦੇ, ਨਾਨਕ ਜੋ ਗੁਰ ਸੇਵਹਿ ਆਪਣਾ ਹਉ ਤਿਨ ਬਲਿਹਾਰੈ ਜਾਉ।
ਨਾਨਕ ਜੋ ਗੁਰ ਸੇਵਹਿ ਆਪਣਾ। ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜੇ ਵੀ ਗੁਰਮੁਖ ਗੁਰੂ ਪਿਆਰੇ ਆਪਣੇ ਸਤਿਗੁਰੂ ਪਾਤਸ਼ਾਹ ਜੀਆਂ ਦੀ ਸੇਵਾ ਕਰਨੀ ਕਰਦੇ ਨੇ, ਸਿਮਰਨ ਕਰਨਾ ਕਰਦੇ ਹਨ, ਹਉ ਤਿਨ ਬਲਿਹਾਰੈ ਜਾਉ, ਮੈਂ ਉਹਨਾਂ ਤੋਂ ਬਲਿਹਾਰ ਜਾਂਦਾ ਹਾਂ, ਗੁਰਮੁਖਾਂ ਗੁਰੂ ਪਿਆਰਿਆਂ ਤੋਂ ਸਦਕੇ ਜਾਂ ਕੁਰਬਾਨ ਜਾਂਦਾ ਹਾਂ, ਵਾਰਨੇ ਜਾਂਦਾ ਹਾਂ। ਸੋ ਅੱਗੋਂ ਦੂਸਰੇ ਸ਼ਲੋਕ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ। ਮਹੱਲਾ ਤੀਜਾ। ਮਨਮੁਖ ਮਨ ਅਜਿੱਤ ਹੈ, ਦੂਜਾ ਲੱਗੈ ਜਾਏ। ਤਿਸਨੋ ਸੁਖ ਸੁਪਨੈ ਨਹੀਂ, ਦੁਖੇ ਦੁਖ ਵਿਹਾਏ। ਮਨਮੁਖ ਮਨ ਅਜਿੱਤ ਹੈ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਨੇ ਨਾ, ਆਪ ਹੁਦਰੇ, ਨਿਗੁਰੇ ਜਾਂ ਭੁੱਲੜ, ਉਹਨਾਂ ਦਾ ਮਨ ਭਾਈ ਅਜਿੱਤ ਹੈ, ਉਹਨਾਂ ਤੋਂ ਜਿੱਤਿਆ ਨਹੀਂ ਜਾਂਦਾ, ਉਹਨਾਂ ਦੇ ਕਾਬੂ ਦੇ ਵਿੱਚ ਨਹੀਂ, ਨਿਯੰਤਰਣ ਦੇ ਵਿੱਚ ਨਹੀਂ। ਕਿਉਂਕਿ ਮਹਾਰਾਜ ਕਹਿੰਦੇ ਦੂਜਾ ਲੱਗੈ ਜਾਏ, ਉਹ ਜਾ ਕੇ ਦੂਜ ਭਾਵ ਦੇ ਵਿੱਚ ਮਾਇਆ ਦੇ ਪ੍ਰੇਮ 'ਚ ਲੱਗਣਾ ਕਰਦੇ ਹਨ। ਕਹਿੰਦੇ ਤਿਸਨੋ ਸੁਖ ਸੁਪਨੈ ਨਹੀਂ, ਦੁਖੇ ਦੁਖ ਵਿਹਾਏ। ਤਿਸਨੋ ਸੁਖ ਸੁਪਨੈ ਨਹੀਂ, ਤੇ ਉਹਨਾਂ ਅਭਾਗੇ ਜੀਵਾਂ ਨੂੰ ਸੁਪਨੇ ਦੇ ਵਿੱਚ ਵੀ ਸੁੱਖ ਨਸੀਬ ਨਹੀਂ ਹੁੰਦਾ। ਸਗੋਂ ਮਹਾਰਾਜ ਕਹਿੰਦੇ ਦੁਖੇ ਦੁੱਖ ਵਿਹਾਏ, ਉਹਨਾਂ ਦੀ ਸਾਰੀ ਉਮਰ ਆਰਬਲਾ ਜਾਂ ਔਧ ਜਿਹੜੀ ਆ ਦੁੱਖਾਂ ਹੀ ਦੁੱਖਾਂ ਦੇ ਵਿੱਚ ਵਿਹਾਈ ਦੀ ਆ, ਗੁਜ਼ਰਦੀ ਆ, ਬੀਤਦੀ ਹੈ। ਕਹਿੰਦੇ ਘਰ ਘਰ ਪੜ੍ਹ ਪੜ੍ਹ ਪੰਡਿਤ ਥੱਕੇ, ਸਿੱਧ ਸਮਾਧ ਲਗਾਏ। ਘਰ ਘਰ ਪੜ੍ਹ ਪੜ੍ਹ ਪੰਡਿਤ ਥੱਕੇ, ਅਰਥਾਤ ਕਿ ਜਿਹੜੇ ਅਖੌਤੀ ਵਿਦਵਾਨ ਲੋਕ ਨੇ, ਉਹ ਆਪਣੇ ਜਜਮਾਨਾਂ ਦੇ ਘਰ ਘਰ ਜਾ ਕੇ ਆਪਣੇ ਧਰਮ ਗ੍ਰੰਥਾਂ ਅਥਵਾ ਧਰਮ ਮੰਤਰਾਂ ਨੂੰ ਪੜ੍ਹ ਪੜ੍ਹ ਕੇ ਥੱਕ ਗਏ। ਔਰ ਜਿਹੜੇ ਸਿੱਧ ਲੋਕ ਨੇ, ਮਹਾਰਾਜ ਕਹਿੰਦੇ ਉਹ ਸਮਾਧੀਆਂ ਲਗਾ ਲਗਾ ਕੇ ਥੱਕ ਗਏ। ਪਰੰਤੂ ਫੇਰ ਵੀ ਪਾਤਸ਼ਾਹ ਕਹਿੰਦੇ, ਇਹੋ ਮਨ ਵਸ ਨ ਆਵਈ, ਥੱਕੇ ਕਰਮ ਕਮਾਏ। ਇਹ ਜਿਹੜਾ ਮਨ ਹੈ ਨਾ, ਮਹਾਰਾਜ ਕਹਿੰਦੇ ਉਹਨਾਂ ਕਰਮੀ ਕਾਂਡੀ ਲੋਕਾਂ ਦੇ ਵਸ ਦੇ ਵਿੱਚ ਨਾ ਆਇਆ। ਥੱਕੇ ਕਰਮ ਕਮਾਏ, ਬਹੁਤ ਸਾਰੇ ਕਰਮੀ ਕਾਂਡੀ ਲੋਕ ਬਹੁਤ ਸਾਰੇ ਕਰਮਾਂ ਨੂੰ ਕਮਾ ਕਮਾ ਕੇ ਥੱਕ ਗਏ। ਹੋਰ ਕਿਹੜੇ ਕਿਹੜੇ ਲੋਕ ਕੀ ਕੀ ਕਰਕੇ ਥੱਕ ਗਏ? ਮਹਾਰਾਜ ਕਹਿੰਦੇ ਭੇਖ ਧਾਰੀ ਭੇਖ ਕਰ ਥੱਕੇ, 68 ਤੀਰਥ ਨਾਏ। ਭੇਖ ਧਾਰੀ ਭੇਖ ਕਰ ਥੱਕੇ, ਜਿਹੜੇ ਭੇਖਧਾਰੀ ਲੋਕ ਨੇ ਉਹ ਭੇਖ ਬਣਾ ਬਣਾ ਕੇ ਥੱਕ ਗਏ, ਪਰੰਤੂ ਫੇਰ ਵੀ ਉਹਨਾਂ ਦਾ ਮਨ ਵਸ ਦੇ ਵਿੱਚ ਨਾ ਆਇਆ। 68 ਤੀਰਥ ਨਹਾਏ, ਤੇ ਜਿਹੜੇ ਤੀਰਥਗਾਮੀ ਲੋਕ ਨੇ ਉਹ 8 ਤੇ 60, 68 ਤੀਰਥਾਂ ਤੇ ਨਹਾ ਨਹਾ ਕੇ ਥੱਕ ਗਏ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਉਹਨਾਂ ਨੇ ਕਹਿੰਦੇ ਮਨ ਕੀ ਸਾਰ ਨਾ ਜਾਣਨੀ, ਹਉਮੈ ਭਰਮ ਭੁਲਾਏ।
ਮਹਾਰਾਜ ਕਹਿੰਦੇ, ਐਸੇ ਕਰਮੀ ਕਾਂਡੀ ਲੋਕ ਆਪਣੇ ਮਨ ਦੀ ਸਾਰ ਅਥਵਾ ਖਬਰ ਨੂੰ ਜਾਣਨਾ ਨਹੀਂ ਕਰਦੇ, ਭਾਵ ਕਿ ਮਨ ਦੇ ਸਰੂਪ ਨੂੰ, ਇਸ ਦੇ ਸਥਾਨ ਨੂੰ, ਇਸ ਨੂੰ ਕਾਬੂ ਕਰਨੇ ਦੀ ਵਿਧੀ ਨੂੰ ਜਾਣਨਾ ਨਹੀਂ ਕਰਦੇ। ਸਗੋਂ ਮਹਾਰਾਜ ਕਹਿੰਦੇ, ਹਉਮੈ ਭਰਮ ਭੁਲਾਏ, ਅਹੰਕਾਰ ਦੇ ਵਿੱਚ ਗਲਤਾਨ ਹੋ ਕੇ ਭਰਮਾਂ ਦੇ ਵਿੱਚ ਭੁਲਾਏ ਹੋਏ ਹਨ। ਕਹਿੰਦੇ, ਗੁਰ ਪ੍ਰਸਾਦੀ ਭਉ ਪਾਇਆ ਵਡਭਾਗ ਵਸਿਆ ਮਨ ਆਏ। ਗੁਰ ਪ੍ਰਸਾਦੀ ਭਉ ਪਾਇਆ, ਗੁਰੂ ਮਹਾਰਾਜ ਜੀਆਂ ਦੀ ਕਿਰਪਾ ਦੇ ਸਦਕਾ ਜਿਨ੍ਹਾਂ ਵੀ ਗੁਰਮੁਖਾਂ ਗੁਰੂ ਪਿਆਰਿਆਂ ਦੇ ਮਨ ਤੇ ਉਹ ਗੁਰ ਪਰਮੇਸ਼ਰ ਜੀ ਦਾ ਪਵਿੱਤਰ ਜਿਹਾ ਭਉ ਪਿਆ ਹੈ, ਨਿਰਮਲ ਜਿਹਾ ਡਰ ਪਿਆ ਹੈ। ਵਡਭਾਗ ਵਸਿਆ ਮਨ ਆਏ, ਵੱਡਿਆਂ ਭਾਗਾਂ ਦੇ ਸਦਕਾ ਹਰੀ ਪਰਮੇਸ਼ਰ ਅਥਵਾ ਉਹਨਾਂ ਦਾ ਨਾਮ ਆਪ ਆ ਕੇ ਉਹਨਾਂ ਦੇ ਮਨ 'ਚ ਵਸਿਆ ਹੈ। ਗੁਰੂ ਮਹਾਰਾਜ ਜੀਆਂ ਦਾ ਨਿਰਮਲ ਜਿਹਾ ਡਰ ਆਪ ਉਹਨਾਂ ਦੇ ਮਨ 'ਚ ਵਸਿਆ ਹੈ। ਕਹਿੰਦੇ, ਭੈ ਪਇਐ ਮਨ ਵਸ ਹੋਆ ਹਉਮੈ ਸ਼ਬਦ ਜਲਾਏ। ਭੈ ਪਇਐ ਮਨ ਵਸ ਹੋਆ, ਗੁਰੂ ਮਹਾਰਾਜ ਜੀਆਂ ਦਾ ਪਵਿੱਤਰ ਜਿਹਾ ਭੈ ਪੈਣ ਦੇ ਸਦਕਾ, ਨਿਰਮਲ ਜਿਹਾ ਡਰ ਪੈਣ ਦੇ ਸਦਕਾ ਉਹਨਾਂ ਦਾ ਮਨ ਵਸ ਦੇ ਵਿੱਚ ਆ ਜਾਂਦਾ ਹੈ। ਔਰ ਹਉਮੈ ਸ਼ਬਦ ਜਲਾਏ, ਇਸ ਤਰੀਕੇ ਦੇ ਨਾਲ ਉਹ ਆਪਣੇ ਅੰਦਰ ਦੀ ਹਉਮੈ ਨੂੰ ਗੁਰੂ ਮਹਾਰਾਜ ਜੀਆਂ ਦੇ ਸ਼ਬਦ ਦੁਆਰਾ ਜਲਾਉਣਾ ਕਰਦੇ ਨੇ, ਲੂਹਣਾ ਜਾਂ ਸਾੜਨਾ ਕਰਦੇ ਹਨ। ਕਹਿੰਦੇ, ਸੱਚ ਰਤੇ ਸੇ ਨਿਰਮਲੇ ਜੋਤੀ ਜੋਤ ਮਿਲਾਏ। ਸੱਚ ਰਤੇ ਸੇ ਨਿਰਮਲੇ, ਅਰਥਾਤ ਕਿ ਉਹ ਸੱਚੇ ਹਰੀ ਪਰਮੇਸ਼ਰ ਅਥਵਾ ਉਹਨਾਂ ਦੇ ਨਾਮ ਦੇ ਦੁਆਰਾ ਜਿਹੜੇ ਗੁਰਮੁਖ ਗੁਰੂ ਪਿਆਰੇ ਰੰਗੇ ਗਏ, ਉਹ ਨਿਰਮਲੇ ਅਰਥਾਤ ਕਿ ਮੈਲ ਤੋਂ ਰਹਿਤ ਅਥਵਾ ਪਾਕ ਪਵਿੱਤਰ ਹੋ ਨਿਬੜੇ। ਅਤੇ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ, ਜੋਤੀ ਜੋਤ ਮਿਲਾਏ, ਜੋਤੀ ਪਰਮੇਸ਼ਰ ਉਹਨਾਂ ਨੂੰ ਆਪਣੀ ਜੋਤ ਦੇ ਵਿੱਚ ਮਿਲਾਉਣਾ ਕਰਦੇ ਨੇ, ਇੱਕ ਮਿੱਕ ਕਰਨਾ ਕਰਦੇ ਨੇ ਆਪਣੇ ਇਲਾਹੀ ਨੂਰ ਦੇ ਵਿੱਚ। ਕਹਿੰਦੇ, ਸਤਿਗੁਰ ਮਿਲਿਆ ਨਾਉ ਪਾਇਆ ਨਾਨਕ ਸੁਖ ਸਮਾਏ। ਸਤਿਗੁਰ ਮਿਲਿਆ ਨਾਉ ਪਾਇਆ, ਅਰਥਾਤ ਕਿ ਸਤਿਗੁਰੂ ਪਾਤਸ਼ਾਹ ਜੀਆਂ ਦੇ ਮਿਲਿਆਂ ਉਸ ਹਰੀ ਪਰਮੇਸ਼ਰ ਜੀ ਦੇ ਨਾਮ ਨੂੰ ਪਾਵੀਦਾ ਹੈ। ਔਰ ਨਾਨਕ ਸੁਖ ਸਮਾਏ, ਅਰਥਾਤ ਕਿ ਤੀਸਰੇ ਗੁਰੂ ਨਾਨਕ ਧੰਨ ਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਸ ਤਰੀਕੇ ਦੇ ਨਾਲ ਸਦੀਵੀ ਸੁੱਖ ਦੇ ਵਿੱਚ ਸਮਾ ਜਾਵੀਦਾ, ਲੀਨ ਹੋ ਜਾਵੀਦਾ। ਸੋ ਅੱਗੋਂ ਵਾਰ ਦੀ ਛੇਵੀਂ ਪੌੜੀ ਦੇ ਵਿੱਚ ਧੰਨ ਗੁਰੂ ਰਾਮਦਾਸ ਮਹਾਰਾਜ ਕਿਰਪਾ ਕਰਨ ਲੱਗੇ ਹਨ। ਪੌੜੀ। ਏਹ ਭੂਪਤ ਰਾਣੇ ਰੰਗ ਦਿਨ ਚਾਰ ਸੁਹਾਵਣਾ, ਏਹੋ ਮਾਇਆ ਰੰਗ ਕੁਸੁੰਭ ਖਿਨ ਮਹਿ ਲਹਿ ਜਾਵਣਾ।
ਏਹ ਭੂਪਤ ਰਾਣੇ ਰੰਗ, ਮਹਾਰਾਜ ਕਹਿੰਦੇ ਜਿਹੜੇ ਭੂਮੀਪਤੀ ਅਥਵਾ ਰਾਜੇ ਜਾਂ ਜਗੀਰਦਾਰ ਹਨ ਅਤੇ ਰਾਣੇ ਅਰਥਾਤ ਕਿ ਰਾਜਿਆਂ ਤੋਂ ਥੋੜ੍ਹੇ ਜਿਹੇ ਛੋਟੇ ਜਿਹੜੇ ਰਾਣੇ ਹਨ, ਜਿਹੜੇ ਉਹਨਾਂ ਦੇ ਰੰਗ ਭਾਵ ਕਿ ਚੋਜ ਤਮਾਸ਼ੇ ਨੇ ਨਾ, ਦਿਨ ਚਾਰ ਸੁਹਾਵਣਾ, ਐਵੇਂ ਚਾਰ ਕੁ ਦਿਨ ਹੀ ਮਹਾਰਾਜ ਕਹਿੰਦੇ ਸੋਹਣੇ ਲੱਗਦੇ ਨੇ, ਸ਼ੋਭਨੀਕ ਲੱਗਦੇ ਨੇ। ਕਹਿੰਦੇ ਏਹ ਮਾਇਆ ਰੰਗ ਕਸੁੰਭ ਖਿਨ ਮਹਿ ਲਹਿ ਜਾਵਣਾ। ਇਹੋ ਮਾਇਆ ਰੰਗ ਕਸੁੰਭ, ਜਿਹੜਾ ਮਾਇਆ ਦਾ ਰੰਗ ਹੈ ਨਾ, ਮਹਾਰਾਜ ਕਹਿੰਦੇ ਮਾਇਆ ਦਾ ਪ੍ਰੇਮ ਹੈ, ਇਹ ਕਸੁੰਭੇ ਦੇ ਫੁੱਲ ਵਾਂਗੂ ਕੱਚਾ। ਮਹਾਰਾਜ ਕਹਿੰਦੇ ਖਿਨ ਮਹਿ ਲਹਿ ਜਾਵਣਾ, ਐਵੇਂ ਖਿਣ ਦੇ ਵਿੱਚ ਹੀ, ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਮਹਾਰਾਜ ਕਹਿੰਦੇ ਲਹਿ ਜਾਂਦਾ ਮਾਇਆ ਦਾ ਰੰਗ। ਕਹਿੰਦੇ ਚੱਲਦਿਆਂ ਨਾਲ ਨਾ ਚੱਲੈ, ਸਿਰ ਪਾਪ ਲੈ ਜਾਵਣਾ। ਤੇ ਜਿਹੜੀ ਝੂਠੀ ਮਾਇਆ ਨਾ, ਮਹਾਰਾਜ ਕਹਿੰਦੇ ਇੱਥੋਂ ਲੋਕ ਤੋਂ ਪਰਲੋਕ ਨੂੰ ਚੱਲਣ ਲੱਗਿਆਂ ਨਾਲ ਨਹੀਂ ਜੇ ਚੱਲਦੀ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਸਿਰ ਪਾਪ ਲੈ ਜਾਵਣਾ। ਜਿਹੜੇ ਮਾਇਆਧਾਰੀ ਲੋਕ ਨੇ, ਉਹ ਮਾਇਆ ਨੂੰ ਇਕੱਤਰ ਕਰਨ ਦੇ ਲਈ ਕੀਤੇ ਹੋਏ ਪਾਪਾਂ ਦਾ ਭਾਰ ਆਪਣੇ ਸਿਰ ਤੇ ਲੈ ਕੇ ਜਾਣਾ ਕਰਦੇ ਹਨ। ਕਹਿੰਦੇ ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ। ਜਾਂ ਪਕੜ ਚਲਾਇਆ ਕਾਲ, ਤੇ ਫਿਰ ਜਦੋਂ ਕਿਤੇ ਮਹਾਰਾਜ ਕਹਿੰਦੇ ਉਹ ਕਾਲ ਜਾਂ ਜਮਦੂਤ ਜੀਵ ਨੂੰ ਪਕੜ ਕੇ ਪਰਲੋਕ ਨੂੰ ਤੋਰਦਾ ਅੱਗੇ ਲਾ ਕੇ, ਤਾਂ ਖਰਾ ਡਰਾਵਣਾ, ਮਹਾਰਾਜ ਕਹਿੰਦੇ ਬਹੁਤ ਜ਼ਿਆਦਾ ਡਰਾਉਣਾ ਜਾਂ ਭੈ ਭੀਤ ਪ੍ਰਤੀਤ ਹੁੰਦਾ ਹੈ। ਜਿਵੇਂ ਪਾਤਸ਼ਾਹ ਕਹਿੰਦੇ ਨਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੈ ਖਰਾ ਡਰਾਵਣਾ। ਜਦੋਂ ਨੰਗਾ ਕਰਕੇ ਜਮਦੂਤ ਗਲ 'ਚ ਸੰਗਲ ਪਾ ਕੇ, ਮੂੰਹ ਕਾਲਾ ਕਰਕੇ ਅੱਗੇ ਲਾ ਕੇ ਤੋਰਦੇ ਹਨ, ਤਾਂ ਭਾਈ ਬਹੁਤ ਡਰਾਉਣਾ ਲੱਗਦਾ ਹੈ ਜੀਵ। ਕਹਿੰਦੇ ਉਹ ਵੇਲਾ ਹੱਥ ਨਾ ਆਵੈ ਫਿਰ ਪਛਤਾਵਣਾ। ਉਹ ਵੇਲਾ ਹੱਥ ਨਾ ਆਵੈ, ਤੇ ਫਿਰ ਉਹਨਾਂ ਮਾਇਆਧਾਰੀ ਲੋਕਾਂ ਦੇ ਹੱਥ ਦੇ ਵਿੱਚ ਉਹ ਬੀਤ ਚੁੱਕਾ ਵੇਲਾ ਜਾਂ ਅਵਸਰ ਹੱਥ ਦੇ ਵਿੱਚ ਨਹੀਂ ਆਉਂਦਾ। ਫਿਰ ਪਛਤਾਵਣਾ, ਤੇ ਫਿਰ ਉਹ ਪਛਤਾਉਣਾ ਕਰਦੇ ਨੇ, ਝੂਰਨਾ ਕਰਦੇ ਹਨ ਕਿ ਆਪਣੇ ਮਨੁੱਖਾ ਜੀਵਨ ਨੂੰ ਬਤੀਤ ਕਰਦਿਆਂ ਹੋਇਆਂ ਉਹਨਾਂ ਨੇ ਹਰੀ ਪਰਮੇਸ਼ਰ ਦੇ ਨਾਮ ਨੂੰ ਜਪਿਆ ਕਿਉਂ ਨਾ, ਇਸ ਕਰਕੇ ਉਹ ਝੂਰਨਾ ਕਰਦੇ ਹਨ। ਪਰੰਤੂ ਮਹਾਰਾਜ ਕਹਿੰਦੇ ਫੇਰ ਵੀ ਉਹ ਬੀਤ ਚੁੱਕਾ ਅਵਸਰ ਉਹਨਾਂ ਦੇ ਹੱਥ ਦੇ ਵਿੱਚ ਨਹੀਂ ਆਉਂਦਾ, ਦੁਬਾਰਾ ਉਹਨਾਂ ਨੂੰ ਨਾਮ ਜਪਣ ਦਾ ਮੌਕਾ ਨਹੀਂ ਮਿਲਦਾ। ਮਹਾਰਾਜ ਕਹਿੰਦੇ ਜਾਂ ਪਕੜ ਚਲਾਇਆ ਕਾਲ ਤਾਂ ਖਰਾ ਡਰਾਵਣਾ, ਉਹ ਵੇਲਾ ਹੱਥ ਨ ਆਵੈ ਫਿਰ ਪਛਤਾਵਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।